ਫਿਰ ਇਹ ਆਖਣਗੇ ਸਾਨੂੰ ਪਹਿਲਾਂ ਦੱਸਿਆ ਨਹੀਂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਨਾ ਇਹਨਾਂ ਲੋਕਾਂ ਦੇ ਘਰ ਪਹੁੰਚਾ ਦਿਓ, ਸਾਫ਼ ਸੁਥਰਾ ਕੰਟੈਂਟ ਲੈ ਕੇ ਆਉਣ ਲੱਗ ਜਾਣ, ਨਹੀਂ ਸਿੰਘ ਕੋਈ ਨਾ ਕੋਈ ਹੋਰ ਜਾਊਗਾ, ਠੀਕ ਹੈ ਗੱਲ ਕਿ ਨਹੀਂ? ਕਿਉਂਕਿ ਆਪਣੇ ਸਿੰਘ ਤਾਂ ਪਹਿਲਾਂ ਹੀ ਜਿਹੜੇ ਤਿੰਨ ਗਏ ਆ ਜੇਲ੍ਹ ਦੇ ਵਿੱਚ, ਉਹਨਾਂ ਦਾ ਹੀ ਘਾਟਾ ਪੂਰਾ ਨਹੀਂ ਹੋਣਾ ਆਪਣੇ ਤੋਂ। ਪੰਜਾਬ ਨੂੰ ਬਹੁਤ ਵੱਡਾ ਘਾਟਾ ਲੱਗਿਆ ਉਹਨਾਂ ਦਾ ਜੇਲ੍ਹ ਜਾਣ ਤੇ, ਕਿਉਂਕਿ ਹੁਣ ਇਹਨਾਂ ਨੂੰ ਜਮੇ ਡਰ ਚੱਕਿਆ ਜਾਣਾ ਵੀ ਉਹ ਤਾਂ ਜੇਲ੍ਹ 'ਚ ਗਏ, ਪਰ ਇਹਨਾਂ ਨੂੰ ਐ ਨਹੀਂ ਪਤਾ ਵੀ ਪੰਜਾਬ ਦਾ ਅਣਖੀ ਖੂਨ ਹੈ ਜਿਹੜਾ, ਇਹ ਐ ਨਹੀਂ ਪਤਾ ਵੀ ਕਿਹੜੇ ਵੇਲੇ ਉਬਾਲਾ ਮਾਰ ਜੇ। ਪੰਜਾਬ ਦਾ ਅਣਖੀ ਖੂਨ ਹੈ ਬਾਈ ਜੀ। ਇੱਕ ਵਾਰੀ ਨਾ ਭੇਡਾਂ ਦੇ ਵਿੱਚ ਕਿਸੇ ਸ਼ੇਰ ਦਾ ਬੱਚਾ ਲਿਆ ਕੇ ਛੱਡਤਾ, ਤੇ ਸ਼ੇਰ ਦੇ ਬੱਚੇ ਨੇ ਜਦੋਂ ਦਹਾੜ ਮਾਰੀ ਤੇ ਇਹੋ ਜਿਹੀਆਂ ਭੇਡਾਂ ਫਿਰ ਖੱਲੀ ਖੂੰਜੀ ਲੁਕਦੀਆਂ ਫਿਰਨ। ਉਹ ਗੱਲ ਇਹਨਾਂ ਦੀ ਆ। ਹੁਣ ਜੇ ਸਮਝਾਉਂਦੇ ਸਮਝਾਉਂਦੇ ਮਰ ਗਏ ਆਪਾਂ ਤਾਂ, ਪਰ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਨੂੰ ਸਮਝ ਆ ਸਕੇ। ਕਦੇ ਕਦੇ ਤਾਂ ਐਂ ਲੱਗਦਾ ਯਾਰ, ਪੰਜਾਬ ਦੇ ਲੋਕਾਂ ਨੂੰ ਹੋਇਆ ਪਤਾ ਨਹੀਂ ਕੀ ਪਿਆ, ਬੰਦਿਆਂ ਨੂੰ ਹੋਇਆ ਪਤਾ ਨਹੀਂ ਕੀ ਪਿਆ, ਆਪਦੇ ਘਰ ਵਾਲੀਆਂ ਨੂੰ ਦਿਖਾ ਕੇ, ਆਪਦੇ ਘਰ ਵਾਲੀਆਂ ਦੀ ਬੈਕ ਦਿਖਾ ਕੇ, ਠੀਕ ਹੈ, ਛਾਤੀ ਦਿਖਾ ਕੇ। ਇਹ ਜਿਹੜਾ ਦੀਪਿਕਾ ਲੂਥਰਾ ਦੇ ਨਾਲ ਰਹਿੰਦਾ ਭੈਣ ਚੋਦ ਪਤਾ ਨਹੀਂ ਕੌਣ ਹੈ, ਇਹ ਮੰਨ ਕੇ ਚੱਲੀਂ ਕੈਮਰਾ ਹੀ ਉੱਥੋਂ ਚੱਕੂ ਜਦੋਂ ਦੀਪਿਕਾ ਲੂਥਰਾ ਅੱਗੇ ਨੂੰ ਵੱਧਦੀ ਹੈ। ਤੇ ਇਹੋ ਜਿਹੀ ਉਹ ਹੈ ਭੈਣ ਚੋਦ ਜਿਹੜੀ ਉਹ ਰੀਲ ਨੂੰ ਅੱਗੇ ਅਪਲੋਡ ਕਰਦੀ ਹੈ। ਤੁਸੀਂ ਇੱਕ ਕਮੈਂਟਾਂ ਦੇ ਵਿੱਚ ਦੱਸ ਕੇ ਜ਼ਰੂਰ ਜਾਣਾ ਬਾਈ ਵੀ ਇਹ ਇਹਨਾਂ ਨਾਲ ਕੀ ਹੋਣੀ ਚਾਹੀਦੀ ਹੈ, ਕੀ ਆਪਾਂ ਇਹਨਾਂ ਦੀ ਜਿਹੜੀ ਧੇਲਾ ਕਰਦੇ ਆ ਸਹੀ ਕਰਦੇ ਆ ਜਾਂ ਗਲਤ ਕਰਦੇ ਆ। ਆਪਾਂ ਨੂੰ ਆਏਂ ਆ ਵੀ ਯਾਰ ਇਹ ਸੁਧਰ ਜਾਣ, ਪੰਜਾਬ ਦੇ ਹੋਰ ਨੌਜਵਾਨ ਜਿਹੜੇ ਮੰਨ ਕੇ ਚੱਲੀਏ ਇਹੋ ਜਿਹਾ ਹੂਲਾ ਨਾ ਫੱਕਣ, ਜਿਹੜਾ ਆਹ ਕੰਚਨਾ ਕੁਮਾਰੀ ਕਿਹੜੀ, ਕਮਲ ਕਿਹੜੀ ਵੱਜਦੀ ਸੀ ਉਹ ਜਿਹੜੀ ਮਾਰੀ ਹੈ, ਠੀਕ ਹੈ ਕਿ ਨਹੀਂ? ਫਿਰ ਹੁਣ ਸਿੰਘਾਂ ਨੂੰ ਮਾੜਾ ਆਖਣਗੇ ਜੇਕਰ ਆਪਾਂ, ਜੇ ਇਹਨਾਂ ਨੂੰ ਕਿਸੇ ਨੇ ਸਿੰਘਾਂ ਨੇ ਕੁਝ ਕਹਿਤਾ ਤਾਂ। ਯਾਰ ਸਮਝ ਜਾਣਾ ਚਾਹੀਦਾ, ਹੁਣ ਤਾਂ ਇਹਨਾਂ ਨੂੰ ਪੰਜਾਬੀ 'ਚ ਸਮਝਾਤਾ ਵੀ ਤੁਸੀਂ ਇਹੋ ਜਿਹਾ ਕੁਝ ਕਰਨਾ ਛੱਡ ਦਿਓ, ਪਰ ਇਹ ਨਹੀਂ ਸਮਝਦੇ ਇਹ ਲੋਕ, ਦੱਲੇ ਲੋਕ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਆ ਕਰੋ।
ਇੰਨੇ ਦਿਨਾਂ ਤੋਂ ਨਜ਼ਰ ਪਈ ਤੂੰ, ਇੰਨੇ ਦਿਨ ਦੱਸ ਕਿੱਧਰ ਰਹੀ ਤੂੰ, ਕਿੱਧਰ ਰਹੀ ਤੂੰ? ਸ਼ੱਕਰਪਾਰੇ।
ਉਹ ਹਾਏ, ਕੀ ਹੋਇਆ? ਅਕਲ ਹੀ ਨਹੀਂ ਹੈਗੀ।
ਲੈ।
ਕਿਵੇਂ ਪੈਂਦਾ ਟੁੱਟ ਟੁੱਟ ਕੇ, ਜਿਵੇਂ ਕਦੇ ਜਨਾਨੀ ਨਹੀਂ ਦੇਖੀ ਹੁੰਦੀ।
ਲੈ, ਤੂੰ ਐਂ ਦੱਸ ਕਿੰਨੇ ਦਿਨ ਹੋ ਗਏ, ਕਿੱਥੇ ਰਹੀ ਤੀ ਤੂੰ? ਮੈਂ ਤਾਂ ਲੱਗੇ।
ਨਾ ਹੁਣ ਮੈਂ
ਓਏ ਹਾਂ ਓਏ ਮੇਰੇ ਸ਼ੱਕਰਪਾਰਿਆ, ਕਿਵੇਂ ਆ?
ਮੈਂ ਤਾਂ ਠੀਕ ਹਾਂ ਜੀ, ਤੁਸੀਂ ਦੱਸੋ? ਇੱਕ ਤਾਂ ਨਾ ਬ੍ਰੇਕ ਧਿਆਨ ਨਾਲ ਲਾਇਆ ਕਰੋ।
ਇਹ ਤਾਂ ਤੈਨੂੰ ਦੇਖ ਕੇ ਤਾਂ ਉੱਥੇ ਦਾ ਧੁਰਾ ਕੰਮ ਛੱਡ ਗਿਆ ਹੈ, ਪੈਡਲ ਉੱਥੇ ਹੀ ਜਾਮ ਹੋ ਗਏ, ਪਟਲ ਮਟੱਲੀਆਂ ਸਾਰੀਆਂ ਜਾਮ ਹੋ ਗਈਆਂ। ਤੂੰ ਕਿੱਧਰ ਚੱਲਿਆ ਸ਼ੱਕਰਪਾਰਿਆ?
ਮੈਂ ਤਾਂ ਡੇਅਰੀ ਤੋਂ ਦੁੱਧ ਲੈਣ ਜਾ ਰਹੀ ਸੀ।
ਹਾਂਜੀ ਬਾਈ, ਆਪਾਂ ਇਹ ਦੋ ਵੀਡੀਓ ਅਪਲੋਡ ਕੀਤੀਆਂ, ਦੋਨੇ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ, ਠੀਕ ਹੈ ਕਿ ਨਹੀਂ? ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਦੀਪਿਕਾ ਲੂਥਰਾ ਨੂੰ ਜਿਹੜਾ ਚੰਗਾ ਕਹਿੰਦੇ ਉਹਦਾ ਕੰਟੈਂਟ ਦੇਖਿਓ।